ਦੋਸਤੋ, ਕੀ ਹਾਲ ਚਾਲ ਨੇ? ਆਸ ਕਰਦਾ ਸਭ ਤੁਸੀਂ ਠੀਕ ਠਾਕ ਹੋਵੋਗੇ। ਅੱਜ ਗੱਲ ਕਰਦੇ ਹਾਂ ਨਾਵਲ ਤੋਸ਼ਾਲੀ ਦੀ ਹੰਸੋ। ਜਸਵੰਤ ਸਿੰਘ ਕੰਵਲ ਜੀ ਦਾ ਇਹ ਇੱਕ ਪ੍ਰਮੁੱਖ ਇਤਿਹਾਸਕ ਨਾਵਲ ਹੈ, ਜਿਸ ਨੂੰ Punjabi ਸਾਹਿਤ ਵਿੱਚ ਬਹੁਤ ਸਤਿਕਾਰ ਮਿਲਿਆ। ਇਸ ਨਾਵਲ ਨੇ ਉੱਨੀ ਸੌ ਛਿਆਨਵੇਂ ਈਸਵੀ ਵਿੱਚ ਸਾਹਿਤ ਅਕਾਦਮੀ ਅਵਾਰਡ ਵੀ ਜਿੱਤਿਆ, ਜੋ Punjabi ਵਿੱਚ ਇਸ ਦੀ ਮਹੱਤਤਾ ਨੂੰ ਦਰਸਾਉਂਦਾ ਹੈ। ਇਹ ਨਾਵਲ ਉੜੀਸਾ ਦੇ ਪ੍ਰਾਚੀਨ ਕਲਿੰਗ ਯੁੱਧ ਦੇ ਸੰਦਰਭ ਵਿੱਚ ਲਿਖਿਆ ਗਿਆ ਹੈ ਅਤੇ ਸਮਾਜਿਕ, ਸੱਭਿਆਚਾਰਕ ਅਤੇ ਰਾਜਨੀਤਿਕ ਮੁੱਦਿਆਂ ਨੂੰ ਉਜਾਗਰ ਵੀ ਕਰਦਾ ਹੈ। ਨਾਵਲ ਦੀ ਸੰਖੇਪ ਜਾਣੀ ਇੱਦਾਂ ਹੈ ਵੀ ਨਾਵਲ ਦੀ ਕਹਾਣੀ ਪ੍ਰਾਚੀਨ ਭਾਰਤ ਦੇ ਖਾਸ ਕਰ ਕਲਿੰਗ ਕਲਿੰਗਾ ਵਰਤਮਾਨ ਉੜੀਸਾ ਦੇ ਇਤਿਹਾਸਕ ਪਿਛੋਕੜ ਵਿੱਚ ਵਾਪਰਦੀ ਹੈ। ਇਹ ਮੌਰੀਆ ਸਮਰਾਟ ਦੇ ਸਮੇਂ ਸਮਾਟ ਸਮਰਾਟ ਅਸ਼ੋਕ ਦੇ ਕਲਿੰਗ ਯੁੱਧ ਦੇ ਸਮੇਂ ਨੂੰ ਦਰਸਾਉਂਦਾ ਹੈ। ਨਾਵਲ ਵਿੱਚ ਘੱਟ ਗਿਣਤੀਆਂ ਅਤੇ ਦੱਬੇ ਕੁਚਲੇ ਵਰਗਾਂ ਦੇ ਸੰਘਰਸ਼ ਨੂੰ ਪ੍ਰਮੁੱਖਤਾ ਦੇ ਨਾਲ ਉਭਾਰਿਆ ਗਿਆ ਹੈ। ਯੁੱਧ ਦੀ ਤਬਾਹੀ, ਸਮਾਜਿਕ ਨਾ ਬਰਾਬਰੀ ਅਤੇ ਮਨੁੱਖੀ ਸੰਘਰਸ਼ ਦੀਆਂ ਬਰੀਕੀਆਂ ਨੂੰ ਵੀ ਦਰਸਾਉਂਦਾ ਹੈ। ਨਾਵਲ ਦੀ ਕੇਂਦਰੀ ਪਾਤਰ ਹੰਸੋ ਹੈ, ਜੋ ਜਿਹੜੀ ਇੱਕ ਔਰਤ ਦੀ ਸਥਿਤੀ ਅਤੇ ਸਮਾਜ ਵਿੱਚ ਉਸ ਦੀ ਭੂਮਿਕਾ ਨੂੰ ਪ੍ਰਤੀਕਿਤ ਕਰਦੀ ਹੈ। ਕਹਾਣੀ ਕੰਵਲ ਜੀ ਨੇ ਸਮਕਾਲੀ ਸਮਾਜਿਕ ਮੁੱਦਿਆਂ ਨੂੰ ਇਤਿਹਾਸਕ ਸੰਦਰਭ ਦੇ ਵਿੱਚ ਪੇਸ਼ ਕੀਤਾ। ਨਾਵਲ ਵਿੱਚ ਸ਼ਕਤੀ, ਸੰਘਰਸ਼ ਅਤੇ ਸਮਾਜਿਕ ਬਦਲਾਅ ਦੇ ਵਿਸ਼ਿਆਂ ਨੂੰ ਉਜਾਗਰ ਕੀਤਾ ਗਿਆ ਹੈ। ਇਸ ਦੇ ਵਿੱਚ ਬੁੱਧ ਧਰਮ ਦੇ ਪ੍ਰਭਾਵ ਅਤੇ ਅਸ਼ੋਕ ਜੀ ਦੀ ਜੀਵਨੀ ਦੇ ਕੁਝ ਪਹਿਲੂਆਂ ਨੂੰ ਵੀ ਛੂਹਿਆ ਗਿਆ ਹੈ, ਜੋ ਕਲਿੰਗ ਯੁੱਧ ਤੋਂ ਬਾਅਦ ਅਹਿੰਸਾ ਵੱਲ ਮੁੜ ਗਿਆ ਸੀ। ਉਹਨਾਂ ਨੇ ਯੁੱਧ ਵਗੈਰਾ ਕਹਿੰਦੇ ਛੱਡ ਦਿੱਤੇ ਸੀ। ਕੰਵਲ ਜੀ ਦੀ ਲਿਖਤ ਸ਼ੈਲੀ ਸੰਜੀਵ ਅਤੇ ਪ੍ਰਭਾਵਸ਼ਾਲੀ ਹੈ, ਜੋ ਪਾਠਕਾਂ ਨੂੰ ਇਤਿਹਾਸਕ ਮਾਹੌਲ ਵਿੱਚ ਲੈ ਜਾਂਦੀ ਹੈ। ਉਸਨੇ Punjabi ਭਾਸ਼ਾ ਦੀ ਲਚਕਤਾ ਅਤੇ ਸਮਾਜਿਕ ਗਹਿਰਾਈ ਨੂੰ ਸਫਲਤਾਪੂਰਵਕ ਵਰਤਿਆ ਹੈ। ਸਾਹਿਤ ਅਕਾਦਮੀ ਅਵਾਰਡ ਮਿਲਿਆ। ਇਸ ਨਾਵਲ ਨੂੰ ਉੱਨੀ ਸੌ ਛਿਆਨਵੇਂ ਵਿੱਚ ਸਾਹਿਤ ਅਕਾਦਮੀ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ, ਜੋ Punjabi ਸਾਹਿਤ ਵਿੱਚ ਜਸਵੰਤ ਸਿੰਘ ਕੰਵਲ ਜੀ ਦੇ ਯੋਗਦਾਨ ਨੂੰ ਦਰਸਾਉਂਦਾ ਹੈ। ਨਾਵਲ ਵਿੱਚ ਇਤਿਹਾਸਕ ਘਟਨਾਵਾਂ ਦਾ ਵਰਣਨ ਹੀ ਨਹੀਂ, ਸਗੋਂ ਸਮਕਾਲੀ ਸਮਾਜਿਕ ਮੁੱਦਿਆਂ ਜਿਵੇਂ ਜਾਤੀਗਤ ਵਿਤਕਰੇ, ਸ਼ੋਸ਼ਣ ਅਤੇ ਔਰਤਾਂ ਦੀ ਸਥਿਤੀ ਨੂੰ ਵੀ ਉਜਾਗਰ ਕਰਦਾ ਹੈ। ਸਾਹਿਤ ਵਿੱਚ ਇਸ ਨਾਵਲ ਦੀ ਸ਼੍ਰੇਣੀ 'ਚ ਇੱਕ ਮੀਲ ਪੱਥਰ ਵੀ ਮੰਨਿਆ ਜਾਂਦਾ ਹੈ, ਕਿਉਂਕਿ ਇਸ ਨਾਵਲ ਨੇ Punjabi ਪਾਠਕਾਂ ਨੂੰ ਗੈਰ Punjabi ਸੰਦਰਭ ਦੇ ਵਿੱਚ ਵੀ ਜੋੜਿਆ। ਤੋਸ਼ਾਲੀ ਦੀ ਹੰਸੋ ਜਸਵੰਤ ਸਿੰਘ ਕੰਵਲ ਜੀ ਦੀ ਇੱਕ ਅਹਿਮ ਰਚਨਾ ਹੈ, ਜੋ ਇਤਿਹਾਸ, ਸਮਾਜ ਅਤੇ ਮਨੁੱਖੀ ਸੰਘਰਸ਼ ਦੀਆਂ ਗੰਭੀਰ ਚਰਚਾਵਾਂ ਨੂੰ ਪੇਸ਼ ਕਰਦਾ ਹੈ। ਇਹ ਨਾਵਲ ਨਾ ਸਿਰਫ Punjabi ਸਾਹਿਤ ਸਗੋਂ ਇਤਿਹਾਸ ਅਤੇ ਸਮਾਜਿਕ ਮੁੱਦਿਆਂ ਵਿੱਚ ਦਿਲਚਸਪੀ ਰੱਖਣ ਵਾਲਿਆਂ ਲਈ ਵੀ ਬਹੁਤ ਮਹੱਤਵਪੂਰਨ ਹੈ।
ਦੋਸਤੋ, ਜੇਕਰ ਤੁਸੀਂ ਇਸ ਨਾਵਲ ਦੇ ਕਿਸੇ ਥੀਮ ਜਾਂ ਕਿਸੇ ਪਾਤਰ ਬਾਰੇ ਕਿਤੇ ਹੋਰ ਜਾਣਕਾਰੀ ਚਾਹੁੰਦੇ ਹੋ, ਤਾਂ ਤੁਸੀਂ ਕਮੈਂਟ ਬਾਕਸ ਵਿੱਚ ਕਮੈਂਟ ਜਾਂ ਤੁਸੀਂ ਮੈਨੂੰ ਪਰਸਨਲ ਮੈਸੇਜ ਵੀ ਕਰ ਸਕਦੇ ਹੋ, ਤਾਂ ਇਹਦੇ ਉੱਤੇ ਖਾਸ ਵੇਰਵੇ ਦੀ ਵੀਡੀਓ ਬਣਾ ਕੇ ਤੁਹਾਨੂੰ ਦੇਵਾਂਗਾ। ਸੋ ਦੋਸਤੋ, ਪੇਜ ਨੂੰ ਫੋਲੋ ਕਰ ਲਓ ਤੇ ਜੇ ਤੁਸੀਂ YouTube ਦੇ ਉੱਤੇ ਦੇਖ ਰਹੇ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਤੁਹਾਡਾ ਦੋਸਤ Hardam talks. ਸਤਿ ਸ਼੍ਰੀ ਅਕਾਲ।